ਇਹ ਅਸਲ ਦੇ ਵਿੱਚ ਮੱਥੇ ਮੁੱਥੇ ਬੱਲ ਬੜਾ ਵਧੀਆ ਸੋਹਣਾ ਲੱਗਾ ਕਰਮ ਵਾਲੀ ਨੂੰ ਹਨਾ।
ਵੇਖੋ, ਵੇਖ ਕਿੱਡਾ ਵਧੀਆ ਮੱਥੇ ਬੱਲ ਆ ਤੇ ਪੂਰੇ ਪੂਰੇ ਭਰਵੇਂ ਪਿੰਡੇ ਦੀ ਆ।
ਜ਼ਬਾਨ ਗੁਲਾਬੀ ਆ, ਅੱਖ ਪੂਰੀ ਨੀਲੀ ਵਾਲੀ ਆ, ਬੇਲ ਬੂਲ ਚੰਗੀ ਆ ਨਾ ਦੋਸਤੋ, ਕੱਦ ਕਾਠੀ ਇਹਦੀ ਬਹੁਤ ਚੰਗੀ ਆ।
ਹਾਂ, ਇਹ ਯਾਰ ਜਿੰਨੀਆਂ ਬਾਰਡਰ ਬੈਲਟ ਦੇ ਆ ਨਾ ਪਸ਼ੂ, ਸਾਰੇ ਚਾਰੇ ਵਾਲੇ ਆ।
ਠੀਕ ਆ,
ਚਾਰੇ ਵਾਲਾ ਪਸ਼ੂ ਹੁਣ ਹੁਣ ਘਾਹ ਘੂਹ ਫੁੱਟਿਆ, ਹੁਣ ਜਿੰਨੇ ਸਾਰੇ ਸਾਰੇ ਰਾਜੀ ਮਿਲਣਗੇ।
ਠੀਕ ਆ, ਠੀਕ ਆ।
ਪਹਿਲਾਂ ਗਰਮੀ ਜਿਹੜੇ ਉਹ ਲਿੱਸੇਪਨ ਚ ਆਏ ਸੀ।
ਲਓ ਵੀ ਦੋਸਤੋ, ਇਹਦੀ ਬੇਲ ਬੂਲ ਚੈੱਕ ਕਰਿਓ, ਸਿੰਗਲ ਹੱਡੀ ਆ ਬਿਲਕੁਲ। 3 ਨੰਬਰ ਤੇ ਜਿਹੜੀ ਕੱਟੀ ਆ, ਇਹਦੀ ਬਿਊਟੀ ਕਰਿਓ ਚੈੱਕ ਯਾਰ।
ਵੇਖ ਕਿਆ ਬਿਊਟੀ, ਨਿੱਕੀ ਮੱਥੇ ਤੇ ਫੁੱਲੀ ਵੇਖ ਕਿੱਡੀ ਸੋਹਣੀ ਤੇ ਬੱਗੀ ਮੁੱਛ ਹੈਂ, ਤੇ ਸਿੰਗ ਵੇਖ, ਸਿੰਗ ਲੱਗਾ ਜਿਵੇਂ ਮੈਂ ਤੋਹਫਾ ਕਣ ਕੇ ਲਾਇਆ।
ਵਾਕਿਆ ਬਾਪੂ ਇਹ ਬਿਊਟੀ ਵਿਆੜੀ ਵਾਲੇ ਪੱਖ ਤੋਂ ਸਿਰਾ ਹੋਇਆ ਪਿਆ ਨਾ। ਸਹੀ ਗੱਲ ਆ, ਸਹੀ ਗੱਲ ਆ। ਬਾਕੀ ਸਿੰਗ ਬਹੁਤ ਵਧੀਆ ਲੱਗਾ ਨਾ, ਬਹੁਤ ਹੀ ਨੀਲੀ ਦੇ ਸਾਫ ਸੁਥਰੇ। ਤੇ ਇੱਕ ਗੱਲ ਮੈਨੂੰ ਵੇਖਣ ਨੂੰ ਬੜੀ ਵਧੀਆ ਲੱਗੀ, ਇਹਨਾਂ ਦੀ ਚਮੜੀ ਇੰਨੀ ਗੁਲਾਬੀ ਆ ਨਾ, ਵੀਡੀਓ ਬਣਾਉਣ ਦਾ ਵੀ ਸਵਾਦ ਆ ਗਿਆ।
ਹਾਂਜੀ, ਬਾਪੂ ਬੂਰੀ ਬਾਰੇ ਦੱਸੀ, ਮੈਂ ਕਿਹਾ ਜਿਹਨੇ ਲੈਣੀ ਮਿੱਤਰੋ ਬੂਰੀ, ਉਹਨੂੰ ਰੱਖਣੀ ਪੈਣੀ ਦੱਬ ਕੇ ਤੂੜੀ।
ਹਾਂ
ਜਿਹਨੇ ਲੈਣੀ ਮੋਹਰਾ, ਉਹਨੂੰ ਲਿਆਉਣਾ ਪੈਣਾ ਭਰ ਕੇ ਫੀਡ ਦਾ ਬੋਰਾ।
ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ ਜੀ? ਸੋ ਦੋਸਤੋ, ਅੱਜ ਦੀ ਵੀਡੀਓ ਜਿਹੜੀ ਮੈਂ ਕਵਰ ਕਰਨ ਲੱਗਾ ਦੋਸਤੋ, ਫੇਰ ਇੱਕ ਵਾਰ ਐਡਰੈਸ ਕਰ ਲਓ ਨੋਟ। ਪਿੰਡ ਅਕਾਲੀਆਂ ਵਾਲਾ, ਜ਼ਿਲ੍ਹਾ ਮੋਗਾ, ਨਜ਼ਦੀਕ ਦੇ ਜਿਹੜੇ ਸ਼ਹਿਰ ਆ ਦੋਸਤੋ, ਜੀਰਾ, ਮਹੂ, ਕੋਟੀ ਸਿੰਘਾਂ ਬਿਲਕੁਲ ਨਜ਼ਦੀਕ ਦੇ ਸ਼ਹਿਰ ਆ। ਤੇ ਅੱਜ ਬਾਪੂ ਕੋਲੇ ਮੰਨ ਲਓ ਟੇਢੇ ਕੱਟ ਦੇ ਵਿੱਚ ਬਹੁਤ ਹੀ ਚੰਗੇ ਨਗ ਆਏ ਸੀਗੇ, ਤੇ ਆਓ ਕਰਦੇ ਆ ਗੱਲਾਂ ਬਾਤਾਂ ਤੇ ਲੈਨੇ ਇਹਨਾਂ ਬਾਰੇ ਜਾਣਕਾਰੀ। ਤੇ ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਦਰਸ਼ਕਾਂ ਨੂੰ, ਵੀਡੀਓ ਵੇਖਣ ਵਾਲਿਆਂ ਨੂੰ ਫਤਿਹ ਬੁਲਾਉਣਾ ਮੈਂ।
ਤੇ ਬਾਪੂ ਅੱਜ ਕਿੰਨੇ ਨਗ ਲਿਆਂਦੇ ਫਿਰ?
ਇਹ ਆਪਾਂ ਲਿਆਂਦੇ ਸੀ ਚਾਰ ਨਗ, ਤੇ ਆਹ ਤਾਂ ਗੁਰਮੁਖ ਪਿਆਰਾ ਸੁਬਾਹ ਸੁਬਾਹ ਆਇਆ ਸੀ ਵੇਖਣ ਫਾਰਮ, ਤੇ ਮੁਲਾਜ਼ਮ ਬੰਦਾ ਸੀ ਇੱਧਰੋਂ, ਤੇ ਉਹ ਆਂਦਾ ਬਾਪੂ ਵੀ ਝੋਟੀ ਮੇਲਿਆਂ ਵਾਲੀ ਲੱਗਦੀ ਮੈਨੂੰ।
ਅੱਛਾ ਅੱਛਾ ਅੱਛਾ
ਮੈਂ ਕਿਹਾ ਵੀ ਇਹ ਤਾਂ ਹੁਣ ਵੇਖ ਲੈ, ਮੈਂ ਤਾਂ ਮੇਲਿਆਂ ਵਾਲੀ ਕਹਿ ਕੇ ਲਿਆਂਦੀ ਆ, ਗਾਂਹ ਤੂੰ ਵੇਖ ਲੈ।
ਅੱਛਾ
ਤੇ ਉਹ ਇੱਥੇ ਸੌਦਾ ਕਰ ਗਿਆ।
ਅੱਛਾ ਅੱਛਾ,
ਇਹ ਮਿੱਤਰੋ ਸੇਲ ਹੋ ਗਈ ਆ, ਤੇ ਵੀਡੀਓ ਤੁਸੀਂ ਵੇਖ ਸਕਦੇ ਇਹਦੀ ਵੀ। ਆਹ ਤਿੰਨ ਆਪਣੇ ਕੋਲ ਨਗ ਖੜੇ ਆ ਇਸ ਟਾਈਮ।
ਠੀਕ ਆ, ਠੀਕ ਆ,
ਪਹਿਲਾਂ ਤੁਹਾਨੂੰ ਪਤਾ ਹੀ ਆ ਵੀ ਬਾਪੂ ਬੂਰੀਆਂ ਰੱਖਣ ਦਾ ਸ਼ੌਂਕ, ਤੇ ਬੂਰੀਆਂ ਲਿਆਉਂਦਾ ਸੀ।
ਠੀਕ ਆ,
ਤੇ ਆਹ ਤਾਂ ਆਪਣੀ ਚੱਲਦੀ ਬਰੀਡ ਨੀਲੀ ਰਾਵੀ, ਪੰਜਾਬ ਦੀ ਸ਼ਾਨ।
ਠੀਕ ਆ, ਠੀਕ ਆ, ਠੀਕ ਆ। ਤੇ ਆ ਜਿਹੜਾ ਨੀਲੀ ਰਾਵੀ ਦਾ ਟੇਢੇ ਕੱਟ ਦਾ ਕੱਟਾ ਫਿਰ ਇਹ ਕਿੱਥੋਂ ਆ ਗਿਆ?
ਇਹ ਬਾਰਡਰ ਬੈਲਟ ਦਾ ਲਿਆਂਦਾ ਮਾਲੀ, ਬਹੁਤ ਵਧੀਆ ਮਾਲੀ ਦਾ ਬੱਚਾ ਇਹ, ਤੇ ਬਹੁਤ ਹੀ ਵਧੀਆ ਇਹਦਾ ਮਾਲੀ ਸੀ ਜਿਹੜਾ ਪਿਓ ਇਹਦਾ, ਤੇ ਇਹਦਾ ਮੈਨੂੰ ਲੱਗਾ ਸਾਰਾ ਟੀਚਰ ਬਹੁਤ ਵਧੀਆ।
ਅੱਛਾ, ਠੀਕ ਆ, ਅੱਛਾ। ਕੱਢੀਏ ਇਹਦੀ ਮਾੜੀ ਚਾਲ ਕਰਾ ਦਈਏ ਚੈੱਕ, ਤੋਰ ਕਰਾਈਏ ਚੈੱਕ।
ਤੇ ਇਹਦੀ ਚਾਲ ਚੂਲ ਕਰੀਏ ਚੈੱਕ।
ਲੋ ਵੀ ਦੋਸਤੋ, ਟੇਢੇ ਕੱਟ ਦੇ ਵਿੱਚ ਮਾਲੀ ਆ ਗਿਆ, ਦੇਖ ਸਕਦੇ ਤੁਸੀਂ, ਬਹੁਤ ਹੀ ਚੰਗਾ
ਅੱਖ ਵੇਖ ਇਹਦੀ, ਅੱਖ ਮਣਕਣੀ ਅੱਖ, ਤੇ ਚਾਲ ਵੇਖ ਕਿੱਡੀ ਵਧੀਆ ਮਾਲੀ, ਘੱਟ ਘੱਟ ਹੀ ਮਿਲਦੀ ਇਹ।
ਬਿਲਕੁਲ। ਟੇਢਾ ਕੱਟ, ਮਣਕਣੀ ਅੱਖ ਦੋਸਤੋ, ਬਿਲਕੁਲ ਜਾਇਜ਼ ਮਾਰਕਿੰਗ ਆ। ਤੇ ਕੱਟਾ ਉਦਾਂ ਸਾਊ।
ਤੇ ਲੰਬਾਈ ਬਹੁਤ ਬਣੂਗੀ ਇਹਦੀ, ਮਾਲੀ ਖੁੱਲੇ ਪਿੰਡੇ ਦਾ ਬਣੂ।
ਅੱਛਾ ਅੱਛਾ, ਮਾਂ ਚੰਗੀ ਸੀ ਇਹਦੀ, ਵੇਖੀ ਹੋਣੀ ਤੁਸੀਂ।
ਮਾਂ ਬਹੁਤ ਰਿਕਾਰਡ ਆ, ਟੌਪ ਦੀ ਮਾਂ ਵੇਖ ਕੇ ਲਿਆ, ਮਾਂ ਦੇ ਨਾਲ ਬੱਧਾ ਸੀ ਕਰਮ ਵਾਲਾ।
ਤੇ ਦੂਜਾ ਨਹੀਂ ਕਿਉਂ ਬਾਪੂ, ਇਹਦੀ ਉਮਰ ਅੰਦਾਜ਼ਾ ਕਿੰਨੀ ਕੁ ਹੋਊਗੀ?
ਹਾਂਜੀ, ਹੈਂ, ਸਵਾ ਕੁ ਸਾਲ ਦਾ ਦੱਸਿਆ ਉਹਨਾਂ ਨੇ।
ਹੋਊ ਸਾਲ ਸਵਾ ਸਾਲ ਕੇ ਘੱਟ ਆ?
ਹਾਂ, ਸਾਲ ਕੁ ਦੇ ਨੇੜੇ ਹੀ ਗਿਣ ਤੂੰ, ਸਵਾ ਤੋਂ ਨਹੀਂ, ਸਾਲ ਦਾ ਹੀ ਆ, ਕਿਉਂਕਿ ਇਹਦੀ ਮਾਂ ਖੁੱਲੇ ਪਿੰਡੇ ਦੀ, ਥੋੜਾ ਕੱਦ ਜ਼ਿਆਦਾ।
ਸਾਲ ਕੁ ਦੇ ਨੇੜੇ ਹੋਊਗਾ ਮੈਨੂੰ ਲੱਗਦਾ ਨਾ। ਠੀਕ ਆ, ਠੀਕ ਆ। ਬਾਕੀ ਸਿੰਘ ਸੁੰਗ। ਅੱਛਾ, ਮੰਨ ਲਓ ਵੱਡੇ ਕੱਦ ਦਾ ਬਣੂਗਾ ਦੋਸਤੋ, ਮਾਂ ਵੱਡੇ ਕੱਦ ਕਾਠ ਦੀ ਹੀ ਇਹਦੀ।
ਹਾਂ, ਵੱਡੇ ਕੱਦ ਦਾ ਬਣੂਗਾ। ਮਾਂ ਇਹਦੀ ਬਹੁਤ ਵੱਡੇ ਕੱਦ ਦੀ, ਜਿੱਥੇ ਖੜਾ ਵੇਖੀ ਨਾ ਮਾਂ ਬਹੁਤ ਵੱਡੇ ਕੱਦ ਦੀ ਆ।
ਠੀਕ ਆ,
ਇਹ ਖੁੱਲੇ ਪਿੰਡੇ ਦਾ ਮਾਲੀ ਬਣਨ ਵਾਲਾ।
ਠੀਕ ਆ,
ਬਾਕੀ ਇਹਦੇ ਅਟਰ ਉਟਰ ਵੇਖ ਵਿਖਾ ਦੇ।
ਬਿਲਕੁਲ। ਮੰਨ ਲਓ ਟੈਸਟੀਕਲ ਦੋਸਤੋ ਤੁਸੀਂ ਇਹਦੇ ਦੇਖ ਸਕਦੇ ਆ, ਬਿਲਕੁਲ ਸਾਫ਼ ਤੇ ਸੁਧਰੇ ਆ। ਥੋੜਾ ਜਿਹਾ ਤੁਰ ਕੇ ਆਇਆ ਕਰਕੇ ਹੋ ਗਿਆ, ਬਾਕੀ ਟੈਸਟੀਕਲ ਬਿਲਕੁਲ ਲੰਮੇ ਰੱਖਦਾ ਪਿਆ ਕਰਮ ਵਾਲਾ।
ਹਾਂ,
ਤੇ ਚੱਡੇ 'ਚ ਵੀ ਨਿਸ਼ਾਨ ਆ, ਬੱਚੇ ਵੀ ਬਹੁਤ ਵਧੀਆ ਨਿਸ਼ਾਨ ਵਾਲੇ ਪਾਊਗਾ ਇਹ।
ਪ੍ਰੋਪਰ ਸਾਰੇ ਨਿਸ਼ਾਨ ਹੈਗੇ ਆ, ਮਾਲੀ ਖੁੱਲੇ ਪਿੰਡ ਦਾ ਬਣੂ।
ਠੀਕ ਆ। ਤੇ ਬਾਪੂ ਕੀ ਇਹਦੀ ਫਿਰ ਡਿਮਾਂਡ ਕਰਦਾ ਪਿਆ ਕਿ ਇਕੱਠਿਆਂ ਦਾ ਕਰਨਾ ਮੁੱਲ?
ਇਹਦਾ ਇਕੱਠਿਆਂ ਦਾ ਕਰਨਾ, ਇਕੱਠਿਆਂ ਦਾ ਕਰਦੇ, ਇਕੱਲੇ ਇਕੱਲੇ ਦਾ ਕਰਨਾ, ਇਕੱਲੇ ਇਕੱਲੇ ਦਾ ਇਕੱਠਿਆਂ ਦੇ ਕਰ ਦਿਆਂਗੇ।
ਚਲੋ
ਇਹ ਸਾਰੇ ਤੈਨੂੰ ਮੈਂ ਦੱਸ ਹੀ ਦਿੰਦਾ, 26-26 ਹਜ਼ਾਰ ਦੀ ਗੇਮ ਆ ਇਹਨਾਂ ਦੀ, ਇੱਕ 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 ਬਰੀਡ ਦੀ।
ਠੀਕ ਆ, ਠੀਕ ਆ, ਠੀਕ ਆ। ਬਾਕੀ ਜੇ ਕੋਈ ਇਕੱਠੇ ਲਊਗਾ ਤੇ ਮਾਨਤਾਨ ਹੋ ਜਾਊਗਾ।
ਹਾਂ, ਮਾਣ ਤਾਣ ਹੋ ਜਾਊਗਾ।
ਲੈ ਫਿਰ ਆ 2 ਨੰਬਰ ਵਾਲੀ ਵੀ ਕੱਢ ਇਧਰੋਂ।
ਹਾਂ, 2 ਨੰਬਰ ਵਾਲੀ ਆ ਗਈ, ਆ ਜਾ ਵੀਰਾਣੇ।
ਇਹਦੀ ਵੀ ਉਮਰ ਸਾਲ ਕੁ ਦੇ ਲਗਭਗ ਹੀ ਲੱਗਦੀ ਹੈ ਨਾ।
ਹਾਂ, ਇਹ ਸਾਲ ਦੀ ਆ ਪੂਰੇ ਦੀ।
ਇਹ ਅਸਲ ਦੇ ਵਿੱਚ ਮੱਥੇ ਮੁੱਥੇ ਬੱਲ ਬੜਾ ਵਧੀਆ ਸੋਹਣਾ ਲੱਗਾ ਕਰਮ ਵਾਲੀ ਨੂੰ ਹਨਾ।
ਵੇਖੋ, ਵੇਖ ਕਿੱਡਾ ਵਧੀਆ ਮੱਥੇ ਬੱਲ ਆ ਤੇ ਪੂਰੇ ਪੂਰੇ ਭਰਵੇਂ ਪਿੰਡੇ ਦੀ ਆ।
ਜ਼ਬਾਨ ਗੁਲਾਬੀ ਆ, ਅੱਖ ਪੂਰੀ ਨੀਲੀ ਵਾਲੀ ਆ, ਬੇਲ ਬੂਲ ਚੰਗੀ ਆ ਨਾ ਦੋਸਤੋ।
ਹਾਂ, ਇਹ ਯਾਰ ਜਿੰਨੀਆਂ ਬਾਰਡਰ ਬੈਲਟ ਦੇ ਆ ਨਾ ਪਸ਼ੂ, ਸਾਰੇ ਚਾਰੇ ਵਾਲੇ ਆ।
ਕੱਦ ਕਾਠੀ ਇਹਦੀ ਵੀ ਬਹੁਤ ਚੰਗੀ ਆ। ਠੀਕ ਆ,
ਚਾਰੇ ਵਾਲਾ ਪਸ਼ੂ ਹੁਣ ਘਾਹ ਘੂ ਫੁੱਟਿਆ, ਹੁਣ ਜਿੰਨੇ ਸਾਰੇ ਸਾਰੇ ਰਾਜੀ ਮਿਲਣਗੇ।
ਠੀਕ ਆ, ਠੀਕ ਆ।
ਪਹਿਲਾਂ ਗਰਮੀ ਜਿਹੜੇ ਉਹ ਲਿੱਸੇ ਪੰਨ ਚ ਆਏ ਸੀ।
ਲਓ ਵੀ ਦੋਸਤੋ, ਇਹਦੀ ਬੇਲ ਬੂਲ ਚੈੱਕ ਕਰਿਓ, ਸਿੰਗਲ ਹੱਡੀ ਆ ਬਿਲਕੁਲ।
ਹਾਂਜੀ,
ਤੇ ਤੁਸੀਂ ਦੇਖ ਸਕਦੇ ਆ ਇਹ ਵੀ ਲੰਬਾਈ ਬਹੁਤ ਚੰਗੀ ਝੋਟੀ ਦੀ ਹੈ ਨਾ।
ਬਹੁਤ ਲੰਬਾਈ ਆ। ਵੇਖ ਕੱਟੀ, ਬਹੁਤ ਟੌਪ ਦੀ ਕੱਟੀ ਬਣੂਗੀ ਯਾਰ।
ਠੀਕ ਆ, ਬਿਲਕੁਲ।
ਸਕਿਨ ਵੇਖ ਕਿੰਨੀ ਪਤਲੀ ਇਹਦੀ, ਤੇ ਵੇਖ ਸਿੰਘ ਬਹੁਤ ਸੋਹਣਾ ਲੱਗਾ, ਮੈਂ ਵੇਖਿਆ ਸਿੰਘ, ਇਹ ਨਿੱਕਾ ਨਿੱਕਾ ਸਿੰਘ, ਇਹ ਗਾਲਾ ਕਰਦੀ ਝੋਟੀ ਬਣਨ ਵਾਲੀ ਇਹ ਪੂਰੀ, ਜਿਹਨੂੰ ਨਾ ਰਾਵੀ ਨਸਲ ਆਪਾਂ ਕਹਿ ਦਈਏ, ਉਹ ਬਣੂਗੀ ਝੋਟੀ ਇਹ।
ਲੈ ਚੱਲ ਬਾਪੂ ਬੰਨੀ ਇਹਨੂੰ ਵੀ। ਸਿੰਘ ਬਿਲਕੁਲ ਵਾਕਿਆ ਦੋਸਤੋ ਨਿੱਕਾ ਨਿੱਕਾ ਸਿੰਘ ਆ। ਠੀਕ ਆ।
ਇੱਕ ਨੀਲੀ ਹੁੰਦੀ ਹੈ ਕਿ ਰਾਵੀ ਨਸਲ ਬਣਦੀ ਹੈ।
ਲਓ ਵੀ ਕਿਸਾਨ ਭਰਾਵੋ, ਇਸ ਤੋਂ ਅੱਗੇ 3 ਨੰਬਰ ਤੇ ਜਿਹੜੀ ਕੱਟੀ ਆ, ਇਹਦੀ ਬਿਊਟੀ ਕਰਿਓ ਚੈੱਕ ਯਾਰ।
ਵੇਖ ਕਿਆ ਬਿਊਟੀ, ਨਿੱਕੀ ਮੱਥੇ ਤੇ ਫੁੱਲੀ ਵੇਖ ਕਿੱਡੀ ਸੋਹਣੀ, ਤੇ ਬੱਗੀ ਮੁੱਛ ਹੈਂ, ਤੇ ਸਿੰਘ ਵੇਖ, ਸਿੰਘ ਲੱਗਾ ਜਿਵੇਂ ਮੈਂ ਆ ਤੋਹਫਾ ਕਣ ਕੇ ਲਾਇਆ।
ਵਾਕਿਆ ਬਾਪੂ ਇਹ ਬਿਊਟੀ ਵਿਆੜੀ ਵਾਲੇ ਪੱਖ ਤੋਂ ਸਿਰਾ ਹੋਇਆ ਪਿਆ ਨਾ। ਸਹੀ ਗੱਲ ਆ, ਸਹੀ ਗੱਲ ਆ। ਬਾਕੀ ਸਿੰਘ ਬਹੁਤ ਵਧੀਆ ਲੱਗਾ ਨਾ, ਬਹੁਤ ਹੀ ਨੀਲੀ ਦੇ ਸਾਫ ਸੁਥਰੇ। ਤੇ ਇੱਕ ਗੱਲ ਮੈਨੂੰ ਵੇਖਣ ਨੂੰ ਬੜੀ ਵਧੀਆ ਲੱਗੀ, ਇਹਨਾਂ ਦੀ ਚਮੜੀ ਇੰਨੀ ਗੁਲਾਬੀ ਆ ਨਾ, ਵੀਡੀਓ ਬਣਾਉਣ ਦਾ ਵੀ ਸਵਾਦ ਆ ਗਿਆ।
ਹਾਂਜੀ,
ਇਹ ਕੱਟੀ ਨੂੰ ਵੀ ਮੰਨ ਲਓ ਤੋੜ ਕੇ ਮਾੜਾ ਜਾ।
ਲੈ ਤੋਰਦੇ ਤੁਰਨ ਨੂੰ ਮਾਰਦੀਆਂ ਛਾਲਾਂ। ਪਰਸੋਂ ਮਾਲ ਆਇਆ।
ਲਓ ਵੀ ਦੋਸਤੋ, ਆਹ ਕੱਟੀ ਵੀ ਜਿਹੜਾ ਲੈ ਗਿਆ ਕਰਮ ਵਾਲਾ, ਤਿਆਰ ਕਰ ਲਵੇ, ਸੇਵਾ ਕਰ ਲਵੇ, ਸਾਂਭ ਲਵੇ ਇਹਨਾਂ ਦੀ।
ਇਹ ਕੱਟੀ ਬਹੁਤ ਬਹੁਤ ਵਧੀਆ ਬਣੂਗੀ ਕੱਟੀ। ਆ ਜਾ, ਧੁੱਪੇ ਨਹੀਂ ਜਾਂਦੀ, ਤੈਨੂੰ ਬੰਨ ਦੇਣੀ ਧੁੱਪੇ, ਡਰ ਨਾ ਆ ਜਾ, ਕਿਉਂਕਿ ਗਰਮੀ ਥੋੜੀ ਮੰਨਦੇ, ਗਰਮੀ ਮੰਨਦੇ ਆ।
ਠੀਕ ਆ। ਤਾਂ ਗਰਮੀ ਥੋੜੀ ਜਿਹੀ ਹੋ ਗਈ ਆ ਦੋਸਤੋ।
ਕੋਈ ਇਕੱਠੀਆਂ ਆਈਆਂ ਨਾ ਦੂਜੀਆਂ ਤੋਂ, ਫਿਰ ਇਕੱਠੀਆਂ ਤੁਰਨਾ ਕਹਿਣਾ ਸਾਰੀਆਂ ਨੇ।
ਠੀਕ ਆ।
ਤੇ ਫਿਰ ਵੀ ਵੇਖੋ ਇੱਧਰ ਚਾਲ ਚੂਲ ਇਹਦੀ, ਲੈ
ਬਸ ਲੈ ਆ ਬਾਹਲੀ ਦੂਰ ਨਾਲ ਜਾ, ਇੱਥੋਂ ਮੋੜ ਲਾ, ਗਰਮੀ ਆ ਨਾ ਵੀਡੀਓ।
ਵੇਖ ਕੱਟੀ ਕਿੱਡੀ ਸ਼ਾਨਦਾਰ,
ਠੀਕ ਆ, ਲੈ ਚੱਲ।
ਸਾਰੇ ਪੈਰਾਂ ਤੇ ਜਾਇਜ਼ ਮਾਰਕਿੰਗ ਆ ਪੂਰੀ।
ਦੋਸਤੋ ਇਹਦੀਆਂ ਨਿਸ਼ਾਨੀਆਂ ਜੇ ਕੋਈ ਚੱਕਰ ਪੈਂਦਾ ਤੇ ਨਿਸ਼ਾਨੀਆਂ ਵੀ ਪੂਰੀਆਂ ਕਰਦੀ ਆ। ਤੇ ਤੁਸੀਂ ਇਹਦੀ ਥੱਲੇ ਆਹ ਸੂ ਤੇ ਵੀ ਦੇਖ ਸਕਦੇ ਆ ਨਿਸ਼ਾਨ ਹੈਗਾ, ਥੱਲੇ ਥਾਣੇ ਦੇ ਕੱਲੇ ਕੱਲੇ ਚਾਰ ਲੱਗੇ ਹੋਏ ਆ, ਆਹ ਦੇਖ ਸਕਦੇ ਆ।
ਕੱਲੇ ਕੱਲੇ ਚਾਰ ਥਣ ਆ ਤੇ ਆਹ ਦੇਖ ਸਕਦੇ ਆ, ਕੱਲੇ ਕੱਲੇ ਚਾਰੇ ਥਣ। ਥੱਲੇ ਧੁੰਨ ਵੀ ਵਾਈਟ ਆ ਗਿਆ, ਇਧਰੋਂ ਦੇਖ ਸਕਦੇ ਆ। ਤੇ ਫੇਸ ਤਾਂ ਦੋ ਦੋ ਘੜੀਆਂ ਦੇਖਣ ਯੋਗ ਹੈ ਇਹਦਾ, ਐਡਾ ਕੁ ਵਧੀਆ ਕਰਮ ਵਾਲੀ ਦਾ ਫੇਸ ਲੱਗਾ ਹੋਇਆ। ਤੇ ਬਾਪੂ, ਇਹਨਾਂ ਦਾ ਮੁੱਲ 26 26,000 ਕੀਤਾ ਆਪਾਂ ਨਾ, ਜਿਹੜੀ ਕੋਈ ਮਰਜ਼ੀ ਲੈ ਜੇ ਤੇ ਜੇ ਕੋਈ ਇਕੱਠੀਆਂ ਲੈ ਜਾਊਗਾ।
ਹਾਂ, ਮੁੱਲ 26-26 ਹਜ਼ਾਰ। ਹਾਂ, ਉਹਦੇ ਜੋ ਹਲਕਾ ਫੁਲਕਾ ਮਾਣ ਕਰ ਦਿਆਂਗੇ। ਜੇ ਕੋਈ ਇਕੱਠੀਆਂ ਲੈ ਜਾਏਗਾ ਜ਼ਿਆਦਾ ਮਾਣ ਹੋ ਜੂਗਾ, ਕੱਲੀ ਕੱਲੀ ਜਾਊ ਫਿਰ ਹਲਕਾ ਫੁਲਕਾ।
ਠੀਕ ਆ, ਠੀਕ ਆ। ਤੇ ਆਹ ਦੱਸ ਫਿਰ ਜਿਹੜੇ ਹੁਣ ਵੇਚਤਾ ਜਿਹੜਾ ਨਗੀਨਾ, ਫਿਰ ਇਹ ਕਿੱਥੋਂ ਲੈ ਆਇਆ?
ਆਹ ਫਿਰ ਵੇਖ ਲਾ ਵੀ ਇਹ ਲਿਆਂਦੀ ਸੀ ਅਮਨ ਸਿਆਂ। ਇਹ ਬਾਈ ਨਗੀਨਾ ਬਹੁਤ ਵਧੀਆ ਬਾਗਾ ਬਾਰਡਰ ਦਾ ਸੀ ਨਗੀਨਾ, ਤੇ ਲੈਣ ਦਾ ਮੈਂ ਬੂਰੀ ਵੀ ਗਿਆ ਸੀਗਾ, ਤੇ ਇਹ ਮੇਰੇ ਫਿਰ ਦਿਲ ਬੜੀ ਲੱਗੀ।
ਹੂੰ ਹੂੰ ਅੱਛਾ
ਮੈਂ ਕਿਹਾ ਵੀ ਮੇਲੇ ਪਾਉਣੀ ਯਾਰ ਕੱਟੀ ਇੱਕ ਮੈਂ ਪਾਲੀ ਜਾਂਦਾ, ਅੱਗੇ ਵੀ ਪਾਲਦੇ।
ਅੱਛਾ
ਤੇ ਗੁਰਮੁਖ ਬੰਦਾ ਇੱਥੇ ਆਇਆ, ਮੁਲਾਜ਼ਮ ਆਇਆ ਸੁਬਾਹ, ਉਹ ਕਹਿੰਦਾ ਬਾਪੂ ਮੈਂ ਨੇੜੇ ਆਇਆ ਸੀ ਤੇਰਾ ਫਾਰਮ ਵੇਖਣ, ਵੀਡੀਓ ਬੜੀ ਵੇਖਦੇ ਆ।
ਅੱਛਾ ਅੱਛਾ ਅੱਛਾ
ਉਹ ਸੁਣਨੇ ਤਾਂ ਮੇਰੇ ਤੋਂ ਇੱਕ ਦੋ ਸ਼ੇਅਰ ਸੀ, ਉਹਨੇ ਸੁਣ ਕੇ ਗਿਆ। ਕਹਿੰਦਾ ਬਾਪੂ ਬੂਰੀ ਬਾਰੇ ਦੱਸੀ।
ਅੱਛਾ,
ਮੈਂ ਕਿਹਾ ਜਿਹਨੇ ਲੈਣੀ ਮਿੱਤਰੋ ਬੂਰੀ, ਉਹਨੂੰ ਰੱਖਣੀ ਪੈਣੀ ਦੱਬ ਕੇ ਤੂੜੀ।
ਹਾਂ,
ਜਿਹਨੇ ਲੈਣੀ ਮੋਹਰਾ, ਉਹਨੂੰ ਲਿਆਉਣਾ ਪੈਣਾ ਭਰ ਕੇ ਫੀਡ ਦਾ ਬੋਰਾ।
ਸਹੀ ਗੱਲ ਆ,
ਮੋਹਰਾ ਪਸ਼ੂ ਜਿਹੜਾ ਦੋਨੇ ਚੀਜ਼ਾਂ ਤੂੜੀ ਬੂਰੀ ਖਾਂਦੀ ਜ਼ਿਆਦੀ, ਤੇ ਆਹ ਤਾਂ ਫਿਰ ਛਾਣ ਆ ਪੰਜਾਬ ਦੀ, ਇਹਨਾਂ ਨੂੰ ਜੋ ਮਰਜ਼ੀ ਪਾਈ ਜਾਓ, ਸੁੱਕਾ ਮੈਂ ਰਿੱਖਾ ਮਿੱਸਾ ਖਾਈ ਜਾਓ।
ਸਹੀ ਗੱਲ ਆ, ਸਹੀ ਗੱਲ ਆ। ਤੇ ਤੋਰੀਏ ਇਹਨੂੰ ਵੀ
ਇਹ ਮੱਝ ਫੇਰ ਕੱਟੀ ਲਿਆਂਦੀ, ਵਿਖਾ ਦਿੰਦੇ ਦਰਸ਼ਕਾਂ ਨੂੰ। ਤੇ ਬਾਈ ਨੇ ਅੱਜ ਇਹ ਆਉਂਦੇ ਨੇ ਲੈ ਲਈ ਇਹ, ਉਹਨੇ ਦੂਜੀ ਗੱਲ ਹੀ ਨਹੀਂ ਕੀਤੀ।
ਦੋਸਤੋ, ਇਹ ਵਿਕ ਗਈ ਆ। ਦੋਸਤੋ, ਇਹ ਕੰਪੀਟੀਸ਼ਨ ਲੜਨ ਵਾਲੀ ਕੱਟੀ ਸੀ, ਕਿਉਂਕਿ ਕੱਟੀ ਦੀ ਉਮਰ ਜਿਹੜੀ ਆ ਕੋਈ 1.75 ਸਾਲ ਆ, ਹਜੇ ਖੀਰੀ ਆ, ਘਾਟਾ ਮੰਨ ਲਓ ਹਜੇ 2 1.75 ਸਾਲ ਦੀ ਹੋਈ ਨਹੀਂ।
ਬਿਲਕੁਲ 1.75 ਤੋਂ ਘੱਟ ਹੀ ਆ, 1.75 ਤੇ ਹੋਣ ਵਾਲੀ ਆ ਹਜੇ ਮਹੀਨਾ ਇੱਕ।
ਤੇ ਇਹਦੀ ਲੰਬਾਈ ਲੰਬੂਈ ਚੈੱਕ ਕਰਿਓ ਤੇ ਵੇਖੋ, ਬਰੀਡ ਵੇਖੋ ਤੁਸੀਂ, ਕਰੈਕਟਰ ਵੇਖੋ ਇਹਦੇ।
ਹਾਂ, ਲੰਬਾਈ ਵੇਖ, ਇੰਨੀ ਲੰਬਾਈ ਤੋਰ ਕੇ ਉਹਨੂੰ ਮੈਂ ਵਿਖਾਈ, ਬਸ ਉਹ ਬੰਦਾ ਮੁਲਾਜ਼ਮ ਕਹਿੰਦਾ ਬਾਪੂ ਲੈ ਕੇ ਜਾਣੀ ਯਾਰ।
ਬਾਪੂ, ਇਹ ਝੋਟੀ ਨੇ ਤਾਂ ਕੀਲ ਕੇ ਰੱਖ ਦੇਣਾ ਸੀ ਮੇਲਿਆਂ ਦੇ ਵਿੱਚ ਜੇ ਕਿਤੇ ਤਿਆਰ ਕਰ ਲੈਂਦਾ ਤਾਂ।
ਤੇ ਜੇ ਉਹ ਤਿਆਰ ਕਰਦਾ ਕਰੂਗਾ ਉਹ ਵੀ ਤਿਆਰ ਵਾ, ਸ਼ੌਂਕੀਆ ਬੰਦਾ ਜਿਹੜਾ ਲੱਗਿਆ।
ਚਲੋ ਮਾਲਕ ਤੰਦਰੁਸਤੀਆਂ ਬਖਸ਼ੇ, ਸਵੰਡਣੀ ਨਾ ਹੋਵੇ ਜਿਹੜਾ ਵੀਰ ਲੈ ਕੇ ਗਿਆ।
ਹਾਂ, ਆਪਾਂ ਜਦੋਂ ਵੇਚਤੀ ਆ ਮਹਾਰਾਜ ਉਹਨੂੰ ਸਵੰਡਣੀ ਕਰੇ।
ਪਰ ਝੋਟੀਆਂ ਸਾਰੀਆਂ ਮੇਲਿਆਂ ਵਾਲੀਆਂ ਨਹੀਂ ਹੁੰਦੀਆਂ ਦੋਸਤੋ, ਮੇਲਿਆਂ ਵਾਲੀ ਕਿਤੇ ਕਿਤੇ ਆਉਂਦੀ।
ਤੇ ਬਾਕੀ ਝੋਟੀ ਵੇਖ, 3.5 ਫੁੱਟ ਕੱਦ,
ਕੱਦ ਵੀ ਚੰਗਾ ਵਾ,
ਹਾਂ 4 ਫੁੱਟ ਤੇ ਵੇਖ, 5 ਫੁੱਟ ਤੇ ਹੁਣੇ ਆ, ਤੇ ਲੰਬਾਈ ਵੇਖ ਇਹਦੀ। ਇਹ ਜਿਹੜੀ ਮੈਂ
ਲੰਬਾਈ ਵੀ ਪੂਰੀ ਆ ਤੇ ਪਲੀ ਵੀ ਪੂਰੀ ਆ, ਸੋਹਣੀ ਆ ਝੋਟੀ।
ਇੱਕ ਮੱਝ ਜਿਹੜੀ ਮੈਂ ਪਹਿਲਾਂ ਵੀਡੀਓ ਤੇ ਵਿਖਾਈ ਸੀ, ਉਹ ਮੈਨੂੰ ਉਹੀ ਲੱਗੀ ਕਾਪੀ, ਉਹਨੂੰ ਉਹਦੀ ਜ਼ਿਆਦਾ ਲੰਬਾਈ ਕਰੂਗੀ, ਭਾਰੀ ਖੁੱਲੇ ਪਿੰਡੇ ਦੀ ਬਣੂਗੀ।
ਠੀਕ ਆ। ਤੇ ਥਣ ਥੁਣ ਥਣਾ ਥੁਣਾ ਵੱਲੋਂ ਕਿਵੇਂ ਸਾਫ ਆ ਇਹ?
ਬਣਨੀ ਤਾਂ ਉਹ ਨਹੀਂ ਦੋਵੇਂ ਟੌਪ ਦੀਆਂ, ਉਹ ਵੀ ਇਹਦੀ ਕੱਟੀ ਬਣੂਗੀ। ਹਾਂ ਬਿਲਕੁਲ, ਥਣਾ ਦੀ ਵੇਖ ਬਿਲਕੁਲ ਯਾਰ ਠੰਡੀ ਸੀ ਲੈ ਇਹ ਲੱਤਾਂ ਕਾ ਯਾਰ, ਮੈਂ ਜਿੰਨੇ ਪਸ਼ੂ ਲੈਣਾ ਨਾ ਮਨਸਿਆਂ ਵੇਖ ਥਣ ਵੇਖ ਇਹਨਾਂ ਨੂੰ, ਇਹਨੂੰ ਕਹਿੰਦੇ ਬਲੱਡ।
ਸੰਡੀ ਸੀਲ ਆ, ਲਾਹਾਂ ਹੱਥ ਹੁੱਥ। ਠੀਕ ਆ। ਵਾਕਿਆ ਪੂਛ ਚੱਕ ਕੇ ਖੜਨ ਵਾਲੀਆਂ ਕਰਮ ਵਾਲੀਆਂ ਆਹ ਹੁੰਦੀ ਆ ਬਲੱਡ।
ਥਣ ਵੇਖ ਕੋਈ ਮੋਤੀਆਂ ਵਰਗਾ, ਜਿਵੇਂ ਹੀਰੇ ਮੋਤੀ ਹੁੰਦੇ ਨਾ।
ਵਾਕਿਆ ਮੋਤੀਆਂ ਵਰਗੇ ਠੱਡੀ ਠੱਡੀ। ਇਹ ਆ ਵੇਖੋ ਥਣ ਦੋਸਤੋ, ਵਾਕਿਆ ਠੰਡੀ ਸੀਲ ਕਰਮ ਵਾਲੀ।
ਹਾਂ, ਠੰਡੀ ਸੀਲ ਪੂਰੀ ਆ।
ਦੋਸਤੋ, ਤੁਹਾਡਾ ਸ਼ੌਂਕ ਕਰਾਉਣ ਖਾਤਰ ਚਲੋ ਵੀਡੀਓ ਦੀ ਪਾਤੀ ਆ, ਪਰ ਇਹ ਵਿਕ ਗਈ ਆ।
ਇਹ ਬਾਰੇ ਦੀ ਸੇਲ ਹੋ ਗਈ ਆ, ਕਿਉਂਕਿ ਕੋਈ ਗੁਰਮੁਖ ਦਾ ਫੋਨ ਨਾ ਲਾ ਬੈਠੇ।
ਹਾਂ, ਕੋਈ ਇਹਦਾ ਨਾ ਫੋਨ ਲਾਇਓ।
ਹਾਂ,
ਇਧਰਲੇ ਪਾਸੇ ਜਿਹੜੇ ਤਿੰਨ ਨਾਗ ਖੜੇ ਆ, ਦੇਖ ਸਕਦੇ ਤੁਸੀਂ, ਆਹ ਦੇਖ ਸਕਦੇ ਆ।
ਤੇ ਇਹ ਤਿੰਨ ਨਾਗ ਆਪਣੇ ਕਰਨੇ ਸੇਲ, ਇਹ ਤੁਹਾਨੂੰ ਦਿਖਾਇਆ,
ਇਹ ਤਿੰਨ ਨਾਗ ਬਾਪੂ ਕਹਿੰਦਾ ਸੇਲ ਕਰਨੇ ਆ। ਜਿਹੜਾ ਕੋਈ ਇਹਨਾਂ ਚੋਂ ਪਸੰਦ ਆਉਂਦਾ ਤੁਹਾਨੂੰ ਤਾਂ ਤੁਸੀਂ ਕਰ ਦਿਓ ਬਾਪੂ ਨਾਲ ਸੰਪਰਕ।
ਉਹ ਤੁਸੀਂ ਲੈ ਸਕਦੇ ਹੋ, ਕਰ ਸਕਦੇ ਹੋ ਸੰਪਰਕ। ਤਿੰਨੇ ਤੋਹਫਾ ਤਿੰਨੇ
ਠੀਕ ਆ। ਇਹ ਮੇਰੇ ਹਿਸਾਬ ਨਾਲ ਹਾਣ ਪ੍ਰਮਾਣ ਦੀ ਆ, ਜਿਹੜਾ ਤਿੰਨੇ ਲੈ ਜਾਊਗਾ, ਮਾਲੀ ਵਿੱਚੇ ਛੱਡ ਦੇਵੇ ਤੇ ਆਪੇ ਗੱਭਣਾ ਕਰ ਦੇਣੀ ਆ ਕਰਮ ਵਾਲੇ ਨੇ।
ਇੱਕੋ ਜਿਹੇ ਆ, ਹਾਣ ਪ੍ਰਵਾਣੀ ਆ। ਹਾਂਜੀ, ਆਪੇ ਇਹ ਐਂ ਹੀ ਚਰਦੇ ਸੀ ਯਾਰ ਉੱਥੇ ਐਂ ਥਣੇ ਮਾਲੀ।
ਅੱਛਾ ਅੱਛਾ।
ਤੇ ਦੋ ਚਾਰ ਸਿਮ ਆਇਆ ਫੋਨ ਦਰਸ਼ਕਾਂ ਦਾ, ਕਹਿੰਦੇ ਵੀ ਬਾਪੂ ਮਾਲੀ ਵੀ ਇੱਕ ਜ਼ਰੂਰੀ ਚਾਹੀਦਾ, ਤੇ ਮੈਂ ਕਿਹਾ ਵੀ ਮਾਲੀ ਵੀ ਲੈ ਲਓ।
ਦੋਸਤੋ, ਮਾਲੀ ਦੇ ਟੈਸਟੀਕਲ ਕਰਿਓ ਚੈੱਕ। ਹੁਣ ਅੱਗੇ ਤੁਰ ਕੇ ਨਾ ਚੱਕ ਗਿਆ ਸੀ, ਹੁਣ ਢਿੱਲੇ ਛੱਡੇ ਆ। ਆਹ ਵੇਖੋ ਟੇਢਾ ਕਾਟਾ।
ਹਾਂ, ਇਹਦਾ ਪਿਓ ਬਹੁਤ ਯਾਰ ਠੰਡੇ ਸੁਭਾਅ ਦਾ ਇਹਦਾ ਪਿਓ ਮਾਲੀ ਜਿਹੜਾ।
ਠੀਕ ਆ।
ਬਹੁਤ ਵਧੀਆ ਮੈਨੂੰ ਲੱਗਾ, ਉਹਦੀ ਮੈਨੂੰ ਫੋਟੋ ਵੀ ਦਿਖਾਈ ਸੀ ਉਹਨੇ ਵੀ ਉਹਦੇ ਤੋਂ ਇਹ ਲੱਗੀ ਸੀ।
ਪਰ ਬਾਪੂ ਆਹ ਚੀਜ਼ ਜਿਹੜੀ ਲੈ ਕੇ ਆਇਆ ਨਾ, ਆਹ ਚੀਜ਼ ਹੀਰਾ ਹੀ ਸੀ।
ਇਹ ਤਾਂ ਫਿਰ ਝੋਟੀ ਯਾਰ, ਜੇ ਹੁਣ ਜਿਹੜਾ ਗਾਹਕ ਆਉਂਦਿਆਂ ਸਾਰ ਫਾਰਮ 'ਚ ਪੈਸੇ ਦੇ ਗਿਆ, ਫਿਰ ਉਹਨੂੰ ਮੈਂ ਮੋੜ ਨਹੀਂ ਸਕਿਆ। ਮੈਂ ਕਿਹਾ ਜੇ ਹੁਣ ਇਹਨੂੰ ਮੈਂ ਜਵਾਬ ਦਿੱਤਾ, ਐਡੀ ਦੂਰੋਂ ਬੰਦਾ ਆਇਆ, ਮੁਲਾਜ਼ਮ ਬੰਦਾ, ਤੇ ਮੈਨੂੰ ਵੀ ਆਖਿਆ, ਮੈਂ ਕਿਹਾ ਯਾਰ ਤੂੰ ਲੈ ਲਾ, ਚੱਲ ਤੇਰੀ ਦਿਲ ਲੱਗ ਗਈ ਤਾਂ।
ਠੀਕ ਆ। ਨਹੀਂ ਵਾਕਿਆ ਝੋਟੀ
ਕਹਿੰਦਾ ਨਹੀਂ ਬਾਪੂ, ਇੱਕ ਤਾਂ ਮੈਂ ਨਗ ਲੈ ਕੇ ਹੀ ਜਾਣਾ, ਮੈਂ ਸਾਂਭਣੀ ਇਹ ਹੀ ਆ। ਮੈਂ ਕਿਹਾ ਚੱਲ ਲੈ ਜਾ।
ਨਹੀਂ, ਇਹ ਵਾਕਿਆ ਝੋਟੀ ਜਿਹੜਾ ਵੀ ਲੈ ਗਿਆ ਵੀਰ, ਚਲੋ ਚੜ੍ਹਦੀ ਕਲਾ ਕਰੇ ਮਾਲਕ ਉਹਨੂੰ, ਪਰ ਇਹ ਮੇਲਿਆਂ ਵਾਲੀ ਝੋਟੀ ਆ।
ਹਾਂ,
ਅਸੀਂ ਵੀ ਬਾਪੂ ਮੇਲਿਆਂ ਦੇ ਵਿੱਚ ਹੀ ਤੁਰਦੇ ਫਿਰਦੇ ਰਹਿੰਦੇ, ਪਰ ਇਦਾਂ ਦੇ ਨਗ ਮੇਲਾ ਜਿੱਤਦੇ ਆ।
ਮੇਲਿਆਂ ਵਾਲੀ ਆ। ਹਾਂਜੀ ਹਾਂਜੀ, ਮਹਾਰਾਜ ਉਹਨੂੰ ਸਵੰਡਣੀ ਕਰੇ ਤੇ ਮੇਲਾ ਵਿਖਾਵੇ, ਗੁਣ ਗਾਵੇ, ਕਿਉਂਕਿ ਉਹਨੇ ਸੇਵਾ ਕਰਨੀ ਆ।
ਠੀਕ ਆ, ਠੀਕ ਆ, ਬਿਲਕੁਲ। ਇਹ ਛੇਤੀ ਗੱਭਣ ਹੋ ਜਾਣੀ ਕਰਮ ਵਾਲੀ,
ਤੇ ਆਹ ਕਰਮਾਂ ਵਾਲੇ, ਹਾਂ, ਜਿਹੜੀਆਂ ਆਹ ਜਾਣਗੇ ਕਰਮਾਂ ਵਾਲੀਆਂ ਦੁੱਧ ਪਿਆਉਣਗੀਆਂ।
ਕੀਮਤ ਵੀ ਚੰਗੀ ਤੇ ਵਿਕੀ ਹੋਊਗੀ, ਮਾੜੀ ਤੇ ਤਾਂ ਨਹੀਂ ਫਿਰ।
ਹਾਂ, ਚਲ ਪੂਰੇ ਪੈਸੇ ਦੇ ਕੇ ਗਿਆ, ਆਪਾਂ ਝੂਠ ਨਹੀਂ ਮਾਰਨਾ।
ਠੀਕ ਹੈ। ਨਹੀਂ ਵਾਕਿਆ ਦੋਸਤੋ ਇਹ ਹੀਰਾ ਤੋਕੜ ਗੱਭਣ ਮੱਝ ਨੇ ਪੈਸੇ ਲੱਗ ਗਏ ਆ ਝੋਟੀ ਤੇ।
ਹਾਂ, ਜਿੰਨੇ ਮੈਂ ਤੇ ਲਾਏ ਨਾ, ਆਪਣਾ ਮਾਣ ਤਾਣ ਕਰ ਗਿਆ। ਹਾਂ, ਲਾਗੇ ਲਾਗੇ।
ਚਲੋ ਮੁੱਲ ਨਹੀਂ ਦੱਸਦੇ, ਅਗਲੇ ਦਾ ਪੜਦਾ ਹੁੰਦਾ ਵਾ, ਪਰ
ਹਾਂ, ਪੜਦਾ ਹੁੰਦਾ ਨਹੀਂ ਆਪਾਂ ਨੂੰ। ਚਲੋ ਮਾਣ ਤਾਣ ਆਪਣਾ ਕਰ ਗਿਆ, ਆਪਾਂ ਨੂੰ ਮਾਣ ਤਾਣ ਹੀ ਆ ਹਲਕਾ ਫੁਲਕਾ, ਤੇ ਪਰ ਆਪਾਂ ਨੂੰ ਇੱਕ ਨਗੀਨਾ ਦਿੱਤਾ।
ਠੀਕ ਆ। ਸੋ ਦੋਸਤੋ ਲੋਕੀ ਕਹਿ ਦਿੰਦੇ ਆ ਕੱਟੀ ਤੋਕੜ ਗੱਭਣ ਮੱਝ ਲੈ ਲਾਂਗੇ, ਪਰ ਇਹੋ ਜੀ ਕੱਟੀ ਨਹੀਂ ਕੋਈ ਦਿੰਦਾਗਾ।
ਹਾਂ,
ਜਦੋਂ ਇਹੋ ਜੀ ਝੋਟੀ ਤਿਆਰ ਹੁੰਦੀ ਆ ਨਾ, 2-2 2.5-2.5 ਲੱਖ ਰੁਪਏ 'ਚ ਵੀ ਇਦਾਂ ਦੀਆਂ ਝੋਟੀਆਂ ਨਹੀਂ ਮਿਲਦੀਆਂ ਗੀਆਂ।
ਨਹੀਂ ਮਿਲਦੀਆਂ, ਨਹੀਂ ਮਿਲਦੀਆਂ। ਮੇਰੇ ਕੋਲ ਘਰੇ ਤਿਆਰ ਕਰ ਰਹੇ ਆ ਝੋਟੀ, ਤੇ ਰੇਲ ਗੱਡੀ ਦੇ ਇੰਜਣ ਜਿੱਡੀ, ਰੇਲ ਗੱਡੀ ਦੀ ਇੰਜਣ ਜਿੱਡੀ ਬੇਲ ਆ, ਵੇਖੋ ਕੱਟੀ ਦੀ, ਕੱਟੀ ਬਣੂ ਕਿਸੇ ਦਿਨ ਨੂੰ ਰਿਕਾਰਡ।
ਅਸੀਂ ਵੀ ਧੱਕੇ ਬਥੇਰੇ ਖਾਦੇ ਆ, ਬਥੇਰੀਆਂ ਲੋਕਾਂ ਦੇ ਘਰਾਂ 'ਚ ਜਾ ਕੇ ਵੀਡੀਓ ਕਵਰ ਕਰ ਲਈਦੀਆਂ, ਵੇਖਦੇ ਰਹੀਦਾ, ਪਰ ਨਹੀਂ ਦਿੰਦਾ ਕੋਈ। ਬਾਕੀ ਚਲੋ ਤੁਸੀਂ ਇੱਕ ਗੱਲ ਹੋਰ ਆ, ਤੁਸੀਂ ਕਹਿਣਾ ਤਾਰੀਫ ਕਰਦੇ, ਤਾਰੀਫ ਹੁਣ ਤਾਂ ਵਿਕ ਗਈ ਆ, ਸਾਨੂੰ ਤਾਂ ਕੋਈ ਇਸ ਚੀਜ਼ ਨਾਲ ਨਹੀਂ, ਪਰ ਨਹੀਂ, ਜਿਹੜਾ ਪਸ਼ੂ ਤਾਰੀਫ ਕਰਨ ਦੇ ਯੋਗ ਆ, ਤਾਰੀਫ ਉਸੇ ਦੀ ਕੀਤੀ ਜਾਂਦੀ ਆ ਦੋਸਤੋ।
ਹਾਂ ਹਾਂ, ਉਸੇ ਦੀ ਹੁੰਦੀ ਆ। ਹਾਂਜੀ,
ਜਿਵੇਂ ਆ ਕੱਟਾ ਟੇਢੇ ਕੱਟ ਵਾਲਾ ਜਦੋਂ ਬਣੂਗਾ ਕਰਮ ਵਾਲਾ ਠੰਡਾ ਸੀਲ ਇੰਨਾ ਵਾ, ਕਿਸੇ ਦਿਨ ਨੂੰ ਦੱਸੂਗਾ।
ਇਹ ਮਾਲੀ ਬਣੂਗਾ ਕਿਸੇ ਦਿਨ ਨੂੰ। ਜਿਹੜੀ ਇਹਦੀ ਮਾਂ ਸੀ ਨਾ, ਮਾਂ ਉਹ ਜਿਹੜੇ ਪਿਓ ਤੋਂ ਗੱਭਣ ਹੋਈ ਸੀ, ਉਹ ਮਾਲੀ, ਉਹਦੀ ਮਾਂ ਦੇ ਦਰਸ਼ਨ ਕਰਾਏ ਮੈਨੂੰ ਉਹ ਮੁੰਡੇ ਨੇ।
ਠੀਕ ਆ,
ਕਹਿੰਦਾ ਬਾਪੂ ਆ ਤੇ ਮਾਲੀ ਕਹਿੰਦਾ ਬਹੁਤ ਠੰਡੇ ਸੁਭਾਅ ਦਾ ਜਿਹਦੀ ਇਹ ਆ, ਤੇ ਮੈਂ ਫਿਰ ਕੱਟਾ ਲੈ ਲਿਆ।
ਠੀਕ ਠੀਕ ਆ। ਨਹੀਂ ਵਾਕਿਆ ਗੱਲ ਸਹੀ ਆ। ਤੇ ਠੀਕ ਆ ਬਾਪੂ ਜੀ, ਫਿਰ ਮਿਲਦੇ ਆ ਅਗਲੀ ਵੀਡੀਓ 'ਚ।
ਠੀਕ ਆ ਜੀ, ਧੰਨਵਾਦ।
ਧੰਨਵਾਦ।